ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਸਾਰੇ ਭਰਾ ਠੀਕ ਠਾਕ? ਲਓ ਜੀ ਬਾਈ, ਅੱਜ ਜਾਲ 'ਚ ਛਤਰੀਆਂ ਕੱਢਦੇ ਆ ਬਾਹਰ ਤੇ ਬੱਚਿਆਂ ਨੂੰ ਬਾਹਰ ਕੱਢਾਂਗੇ ਤੇ ਬੱਚਿਆਂ ਨੂੰ ਪਾਉਣ ਲੱਗੇ ਪਏ ਆ ਜੋ ਕਰ। ਅੱਜ ਐਤਵਾਰ ਦਾ, ਮੁੜ ਕੇ ਮੈਂ ਆਪੇ ਲਾ ਲੂੰਗਾ। ਲਓ ਬਾਈ ਜੀ, ਕਬੂਤਰ ਫਿਰਦੇ ਆ ਘੱਟੋ ਘੱਟ ਵੀ ਭੈਣ ਚੋਦ। ਆਹ ਤਾਂ ਬੱਚੇ ਆ, ਆਹ ਬੱਚੇ ਜਿਹੜੇ ਪਹਿਲੀ ਵਾਰ ਉੱਡੇ ਆ, ਵੀ ਪਹਿਲੀ ਵਾਰ ਉੱਡੇ। ਬਾਬਾ ਲਾ ਇਹਨੂੰ ਬਾਬਾ ਹੁਣਾ ਮੈਂ ਜਾਨਾ। ਬੱਚੇ ਬਹੁਤ ਫਿਰਦੇ ਆ, ਘੱਟੋ ਘੱਟ 10-15 ਫਿਰਦੇ ਆ ਬੱਚੇ। ਹਲਾਈ ਚੱਲ, ਰੋਕ ਲਾ, ਰੋਕ ਲਾ, ਬਾ ਬਹਿ ਜਾਣਗੇ। ਲੋ ਬਾਈ ਮਿੱਤਰੋ, ਤੇ ਲੋ ਬਾਈ, ਬੱਚੇ ਛੱਡੇ ਸੀਗੇ ਤੇ ਬੱਚੇ ਰਹਿ ਗਏ ਦੋ, ਇੱਕ ਡਿੱਗ ਪਿਆ ਇੱਥੇ ਹੀ ਡਿੱਗਿਆ ਤੇ ਇਹਨਾਂ ਨੂੰ ਤਾਂ ਹੈ ਨਹੀਂ, ਮੈਂ ਵੇਖ ਕੇ ਆਉਣਾ ਹੁਣ। ਬਾਕੀ ਸਾਰੇ ਉਹ ਬੈਠੇ ਆ। ਲਓ ਬਾਈ ਮਿੱਤਰੋ, ਇੱਕ ਉਹ ਸ਼ਟਰ ਤੇ ਡਿੱਗਿਆ ਪਿਆ ਬੱਚਾ ਤੇ ਇੱਕ ਬੱਚਾ ਬਾਈ ਮਿੱਤਰੋ ਉਹ ਆਪਣਾ ਬਾਹਰ ਹੀ ਆ, ਛਤਰੀਆਂ ਲੱਗੀਆਂ ਪਈਆਂ। ਇੱਕ ਆਪਣਾ ਚੀਨਾ ਬੱਚਾ, ਝਾਲਰਾਂ ਮਾੜੀਆਂ ਮਾੜੀਆਂ ਕਾਲੀਆਂ, ਕਾਲੇ ਖੰਭ ਆ। ਤੇ ਉਹ ਬੱਚਾ ਬਈ ਪਿੰਡ 'ਚ ਉੱਠ ਗਿਆ ਸੀ ਤੇ ਉਧਰੋਂ ਮੁੜਿਆ ਨਹੀਂ। ਤੇ ਮਿਹਰਬਾਨੀ ਹੋਊਗੀ ਜੇ ਕੋਈ ਭਰਾ ਮੋੜ ਦੇ ਤਾਂ, ਪਰ ਮੁਸ਼ਕਲ ਆ। ਤੇ ਗੱਡੀ ਬਈ ਆਪਣੀ ਸਰਵਿਸ ਸੁਰਵਿਸ ਕਰਾਉਣ ਵਾਸਤੇ ਠੱਲੀ ਵੀ ਆ। ਆ ਬੈਠਾ, ਆ ਜੇ ਤੜ ਜੇ ਤਾਂ ਚੰਗਾ ਬਈ। ਕਬੂਤਰ ਬਹੁਤ ਔਖੇ ਤੜਦੇ ਆ ਕਿਉਂਕਿ ਮੈਂ ਤੜ ਕੇ ਲਿਆਉਣਾ, ਉਹ ਜਾਲ ਪਿਆ ਜਿਹੜਾ ਜਾਲ 'ਚ। ਆ ਬੈਠਾ, ਉੱਡ ਕੇ ਆ ਜੀ ਤਾਂ ਬੜਾ ਵਧੀਆ। ਆ ਫਿਰ ਤਾਂ ਪਹਿਲਵਾਨ ਕਬੱਡੀ ਖਿਡਾਰੀ, ਇੰਟਰਨੈਸ਼ਨਲ ਕਬੱਡੀ ਖਿਡਾਰੀ ਤੇ ਉਹ ਡੂਰ ਵਾਲਾ ਹੀ ਵਿਚਾਰਾ ਬਾਈ। ਚਲੋ ਇਹਦੀ। ਲਓ ਬਈ ਮਿੱਤਰੋ, ਸ਼ਗਿਰਦ ਆਪਣਾ ਆ ਗਿਆ, ਇਹ ਆ ਬੈਠਾ ਬਾਈ ਜੀ। ਇੰਨੇ ਕੁ ਔਖੇ ਆ ਨਾ ਤਾੜਨੇ ਬੱਚੇ ਅੱਜ ਹੋਏ ਬਾਈ, ਗੱਲਾਂ ਹੀ ਛੱਡ ਦਿਓ। ਬੱਚੇ ਤਾੜਨੇ ਬਹੁਤ ਔਖੇ ਬਾਈ। ਦਾਣਾ ਪਾਣੀ ਪਾਤਾ ਤੇ ਜਮਾਂ ਫ੍ਰੀ ਆ। ਹੁਣ ਆਪਾਂ ਚੱਲਦੇ ਆਂ ਬੁੱਟਰ ਸਰੀਂਹ ਬਾਜੀ ਆ ਉੱਥੇ। ਤੇ ਆਏ ਹਾਏ ਹਾਏ। ਲਓ ਜੀ, ਬੱਚੇ ਆਪਣੇ ਸਹੀ ਸਲਾਮਤ ਆ। ਇਹ ਰਹੇ, ਇਹ ਰਹੇ, ਠੀਕ ਹੈ। ਇੱਕ ਇਹ ਰਹਾ। ਲਓ ਬਾਈ ਮਿੱਤਰੋ, ਇਹ ਠੀਕ ਆ। ਹੁਣ ਉਹਨੂੰ ਤਾੜਨਾ ਜੰਗ ਲੜਨ ਵਾਲੀ ਗੱਲ ਹੀ ਆ ਬਾਈ। ਲਓ ਬਾਈ ਮਿੱਤਰੋ, ਆਪਾਂ ਚੱਲ ਪਏ ਬੁੱਟਰ ਸਰੀਂਹ। ਤੇ ਆ ਜੰਗ ਤੇ ਕਬੂਤਰ ਬਾਈ ਛੱਡਿਆ ਧੀਰੇ ਨੇ ਤੇ ਆਪਾਂ, ਮੈਂ ਕਿਹਾ ਚੱਲ, ਉਹਨੇ ਫੋਨ ਕੀਤਾ ਸੀ ਤੇ ਆਪਣੇ ਬੱਚੇ ਬਾਹਰ ਫਿਰਦੇ ਹੀ ਹੂੰ ਤਾਂ ਮੈਂ ਕਿਹਾ ਚੱਲ ਜਾ ਅੱਗੇ ਤੇ ਮਿਲਦੇ ਆਂ ਆਪਾਂ ਉੱਥੇ ਚੱਲ ਕੇ।
ਓਏ, ਬੰਦ ਕਰ ਦੇ। ਲੋ ਬਾਈ ਓਏ, ਆ ਗਏ ਆਪਾਂ ਬੁੱਟਰੀ ਤੇ ਆਪਣੀ ਫੋਰਸ ਆ ਬੈਠੀ ਆ, ਤੇ ਦੋ ਬੰਦੇ ਆ ਬੈਠੇ ਆ। ਇਹ ਕਬੂਤਰ ਉੱਚਾ ਫਿਰਦਾ, ਨਹੀਂ ਤੁਹਾਨੂੰ ਕਬੂਤਰ ਵੀ ਵਿਖਾ ਦਿੰਦੇ। ਤੇ ਇੱਕ ਮੇਰੇ ਕੋਲ ਮੋਬਾਈਲ ਉਹ ਜਾ।
ਦੂਜਾ ਲਿਆ ਕਿਹੜਾ, ਉਹ ਵੱਡਾ ਕਿਹੜਾ ਆਇਆ?
ਕਿਹੜਾ?
ਢੰਗ ਨਾਲ ਲੱਗਣਾ ਤੇ ਵਿਖਾ ਦੂੰਗਾ, ਉਹਨਾਂ ਨਾਲ ਕਹਿ ਤਾ ਵੀ ਸਿੱਧਾ ਹੀ। ਨਹੀਂ ਬਾਈ।
ਆਹ ਕਬੂਤਰ ਦਾ ਸ਼ੌਕ ਕੱਢਣਾ ਪਊ ਆਪਾਂ ਨੂੰ।
ਕਿਹੜੇ ਦਾ?
ਕੱਢ ਲਾਂਗੇ ਫਿਰ ਉੱਥੇ ਖੜੇ, ਹੋਰ ਕੀ ਕਰਦੇ।
ਲਓ ਬਾਈ, ਬਾਜੀ।
ਕਬੂਤਰੀ ਉਹਨਾਂ ਨੇ ਆਪਾਂ ਨੂੰ ਕਿਹਾ ਮਾੜਾ ਆ ਗਿਆ।
ਯਾਰ ਆਪਾਂ ਹੁਣ ਸਾਰੀ ਉਹਨਾਂ ਨੂੰ ਕਹਿੰਦੇ ਯਾਰ ਆਹ ਕਬੂਤਰ ਮਾੜਾ, ਮੈਂ ਕਿਹਾ ਚਰਨੇ ਦਾ।
ਉਹ ਉੱਚਾ ਕਬੂਤਰ ਕਿਹੜਾ ਜਾਂਦਾ?
ਉਹਦਾ ਉਹ ਡੰਡੀ ਆ। ਆਪਾਂ ਜੀ ਵਹੀ ਨਹੀਂ ਸੀ, ਆਪਾਂ ਨੂੰ ਹੁਣ ਕੀ ਪਤਾ ਕੁਝ ਕਿ ਨਹੀਂ।
ਲਓ ਬਾਈ ਜੀ, ਛਤਰੀਆਂ ਗਈਆਂ ਲੱਗ, ਛਤਰੀਆਂ ਲੱਗ ਗਈਆਂ। ਆ ਫਿਰਦੇ, ਬਾਉਂਦੇ ਫਿਰਦੇ ਆ, 6 ਵੱਜ ਗਏ। ਆ ਜਾਂਦੇ ਕਬੂਤਰ, ਆ ਜਾਂਦੇ ਕਬੂਤਰ, ਛਤਰੀਆਂ ਲੱਗ ਗਈਆਂ।
ਇੱਥੇ ਆਖਾਂ ਮੈਂ ਕਿ ਇੱਥੇ ਮਾਰਾ।
ਚੱਲ ਭੜਕਾਇਆ ਕਰ ਤੂੰ ਤੇ ਨੇੜੇ ਆਉਣਾ ਨਾ, ਰੋਕਿਆ ਕਰੋ, ਸਿੱਧਾ ਹੀ ਜਾਂਦਾ ਛਤਰੀ। ਭੜਕਾਈ ਜਾਇਆ ਕਰ, ਜਦੋਂ ਬਹਿਣ ਲੱਗੋ ਉਦੋਂ ਖੜਾਇਆ ਕਰ। ਭੜਕਾਉਂਦਾ ਤਾਂ ਹੈ ਨਹੀਂ, ਆਈ ਜਾਂਦਾ ਕਬੂਤਰ। ਖੜਾਈ ਬੈਠਾ। ਭੜਕਾ ਲਾ ਇਹਨੂੰ।
ਲਓ ਬਈ ਮਿੱਤਰੋ, ਆਹ ਸ਼ਟਰ ਵਾਲਾ ਹੋ ਜਾ ਵੜਿਆ ਤੇ ਉਹਨੂੰ ਤਾੜ ਕੇ ਵੇਹਨੇ ਆ, ਹੁਣ ਤੜ ਗਿਆ ਤਾਂ ਉਹ ਬੈਠਾ। ਤੇ ਇਹਨੂੰ ਤਾੜਦੇ ਆ ਤੇ ਤਾੜ ਕੇ ਬਾਉਣੇ ਆ। ਤੇ ਬੱਚੇ ਬਈ ਆਪਣੇ ਠੀਕ ਆ। ਤੇ ਕਬੂਤਰਾਂ ਅੱਜ ਆਪਾਂ ਪਾਈਆਂ ਨਹੀਂ, ਹੁਣ ਕੱਢਾਂਗੇ ਇਹਨਾਂ ਨੂੰ ਇੱਕ ਅੱਧੇ ਦਿਨ ਚ। ਤੇ ਬੱਚੇ ਠੀਕ ਠਾਕ ਆ ਬਾਈ ਜੀ, ਓਕੇ ਆ, ਕੰਮ ਸਹੀ ਆ। ਤੇ ਉਹਨੂੰ ਤਾੜ ਲਿਆਈਏ ਬਾਈ। ਲਓ ਬਈ ਮਿੱਤਰੋ, ਆ ਗਿਆ, ਤਾੜ ਕੇ ਵੇਹਨੇ ਜੇ ਤੜ ਗਿਆ ਤਾਂ। ਤੇ ਚਲੋ ਠੀਕ ਆ ਬਾਈ ਜੀ, ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਈ ਜੀ, ਲਾਈਟ ਚੱਲੀ ਜਾਂਦੀ ਆ। ਉਹ ਖਾਲਸਾ ਜੀ, ਉਹ ਵਾਹਣ ਵਾਹ ਕੇ ਹਟੇ ਆ। ਤੇ ਇੱਧਰ ਮੋਟਰ ਚੱਲੀ ਜਾਂਦੀ ਆ। ਬੱਚਾ ਆ ਬੈਠਾ, ਤਾੜ ਕੇ ਵੇਹਨੇ ਤੇ ਦੋ ਬੱਚੇ ਬਾਹਰ ਆਪਣੇ ਬਾਈ। ਅੱਧਾ ਪੂੰਝਾ ਲਾਲ ਵਾਲਾ ਤੇ ਇੱਕ ਚੀਨਾ। ਚੀਨਾ ਤਾਂ ਇੱਧਰ ਹੀ ਆਇਆ ਸੀ ਉੱਡ ਕੇ, ਇੱਥੇ ਘਰ ਤੇ ਫਿਰਦਾ ਰਿਹਾ। ਵੇਹਨੇ ਆ ਉਹ ਜੇ ਆ ਗਿਆ ਤਾਂ। ਤੇ ਇਹਨੂੰ ਤਾੜ ਕੇ ਵੇਹਨੇ ਆ ਬਾਈ, ਜੇ ਤੜ ਗਿਆ ਤਾਂ। ਤੇ ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਭੁੱਲ ਚੁੱਕ ਦੀ ਖਿਮਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।